ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਦੱਤਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦਾ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਕੁੰਭਾ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਨਿੰਦਕ ਗੁਰ ਕਿਰਪਾ ਤੇ ਹਟਿਓ, ਪਾਰ ਬ੍ਰਹਮ ਪ੍ਰਭ ਪੈ ਦਇਆਲਾ। ਸ਼ਿਵ ਕਾ ਬਾਣ ਸਿਰ ਕਾਟਿਓ। ਨਿੰਦਕ ਗੁਰ ਕਿਰਪਾ ਤੇ ਹਟਿਓ, ਪਾਰ ਬ੍ਰਹਮ ਪ੍ਰਭ ਪੈ ਦਇਆਲਾ। ਸ਼ਿਵ ਕਾ ਬਾਣ ਸਿਰ ਕਾਟਿਓ। ਰਹਾਉ। ਕਾਲ ਜਾਲ ਜਮ ਜੋਹਿ ਨ ਸਕੈ, ਸੱਚ ਕਾ ਪੰਥਾ ਖਾਟਿਓ। ਖਾਤ ਖਰਚਤ ਕਿਛ ਨਿਖੁਟਤ ਨਾਹੀ, ਰਾਮ ਰਤਨ ਧਨ ਖਾਟਿਓ। ਭਸਮਾ ਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਵਾਇਆ। ਭਸਮਾ ਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 714 ਅੰਗ ਦੇ ਉੱਤੇ ਸੁਭਾਇਮਾਨ ਟੋਡੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਵਿੰਦ ਤੋਂ ਟੋਡੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਇਸ ਸ਼ਬਦ ਦੇ ਰਾਹੀਂ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਮਾੜੇ ਸੁਭਾਅ ਦੀ ਗੱਲ ਕਰਦੇ ਆ। ਜਿਹੜਾ ਮਾੜਾ ਸੁਭਾਅ ਬੰਦਿਆਂ ਦੇ ਵਿੱਚ ਹੁੰਦਾ ਹੈ, ਕਹਿੰਦੇ ਉਹ ਤਾਂ ਹਟ ਸਕਦਾ ਜੇ ਕਿਤੇ ਗੁਰੂ ਦੀ ਕਿਰਪਾ ਹੋ ਜੇ। ਨਿੰਦਕ ਗੁਰ ਕਿਰਪਾ ਤੇ ਹਟਿਓ। ਕਹਿੰਦੇ ਜਿਹੜਾ ਬੰਦਾ ਨਿੰਦਿਆ ਕਰਨ ਤੇ ਆਪਣੇ ਸੁਭਾਅ ਨੂੰ ਪਕਾ ਲੈਂਦਾ ਹੈ ਨਾ, ਕਹਿੰਦੇ ਉਹ ਫਿਰ ਹਟਿਆ ਨਹੀਂ ਕਰਦਾ। ਜਿੰਨਾ ਮਰਜ਼ੀ ਉਹਨੂੰ ਕਹਿੰਦੇ ਸਮਝਾਉਂਦੇ ਰਹੋ, ਸਮਝਾਉਂਦੇ ਰਹੋ, ਕਹਿੰਦੇ ਉਹ ਨਿੰਦਿਆ ਕਰਨੋਂ ਹਟਿਆ ਨਹੀਂ ਕਰਦਾ, ਕਿਉਂਕਿ ਉਹਦੇ ਹੱਡਾਂ 'ਚ ਰਚ ਜਾਂਦੀ ਹੈ ਉਹ ਗੱਲ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜੇ ਕਿਤੇ ਗੁਰੂ ਪਰਮਾਤਮਾ ਵਾਹਿਗੁਰੂ ਅੱਲਾ ਦੀ ਕਿਰਪਾ ਹੋ ਜੇ ਨਾ, ਕਹਿੰਦੇ ਨਿੰਦਕ ਗੁਰ ਕਿਰਪਾ ਤੇ ਹਟਿਓ। ਕਹਿੰਦੇ ਉਹਦਾ ਸੁਭਾਅ ਸੋਹਣਾ ਬਣ ਸਕਦਾ ਹੈ ਜੇ ਉਹ ਕਿਤੇ ਗੁਰੂ ਦੀ ਕਿਰਪਾ ਹੋ ਜੇ ਉਹਦੇ ਤੇ। ਹੁਣ ਗੁਰੂ ਦੀ ਕਿਰਪਾ ਤੇ ਤਾਂ ਹੋਊਗੀ ਜੇ ਅਸੀਂ ਗੁਰੂ ਦੇ ਕੋਲ ਬੈਠਾਂਗੇ। ਜੇ ਗੁਰੂ ਦੇ ਕੋਲ ਬੈਠਾਂਗੇ, ਗੁਰੂ ਦੇ ਬਚਨਾਂ ਨੂੰ ਸੁਣਾਂਗੇ, ਗੁਰੂ ਦੇ ਬਚਨਾਂ ਤੇ ਪਹਿਰਾ ਦਿਆਂਗੇ, ਫਿਰ ਕਹਿੰਦੇ ਗੁਰੂ ਨੇ ਕਿਰਪਾ ਕਰ ਦੇਣੀ ਹੈ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਅਸੀਂ ਆ ਕੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ ਦਿਓ, ਮੇਰੇ ਗੁਣ ਔਗਣ ਉਹਨਾਂ ਨੂੰ ਵੇਖਿਓ ਨਾ। ਜਦੋਂ ਅਸੀਂ ਇਹ ਗੱਲ ਆ ਕੇ ਗੁਰੂ ਦੇ ਕੋਲ ਕਹਿ ਦਾਂਗੇ ਨਾ, ਫਿਰ ਗੁਰੂ ਨੇ ਸਾਡੇ ਤੇ ਕਿਰਪਾ ਕਰ ਦੇਣੀ ਹੈ। ਜੇ ਹੁਣ ਅਸੀਂ ਆ ਕੇ ਕਹਾਂਗੇ ਨਾ ਕਿ ਮੈਂ ਤੇ ਅੰਦਰੋਂ ਬਹੁਤ ਸਾਫ਼ ਸੁਥਰਾ, ਮੇਰੇ ਤੇ ਕਿਰਪਾ ਕਰੋ, ਗੁਰੂ ਸਾਹਿਬ ਕਹਿੰਦੇ ਜੇ ਇਦਾਂ ਕਹਿਣ ਲੱਗ ਗਿਆ ਫਿਰ ਤੇ ਖਤਮ ਹੈ ਕੰਮ। ਅਸੀਂ ਆ ਕੇ ਕਹੀਏ ਸੱਚੇ ਪਾਤਸ਼ਾਹ ਮੈਂ ਅੰਦਰੋਂ ਵੀ ਬੜਾ ਮੈਲਾ, ਬਾਹਰੋਂ ਵੀ ਬੜਾ ਮੈਲਾ, ਬਸ ਕਿਰਪਾ ਤੁਸੀਂ ਕਰਨੀ ਹੈ, ਮੈਂ ਤੇ ਤੁਹਾਡੇ ਚਰਨਾਂ 'ਚ ਆ ਗਿਆ ਹਾਂ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ ਮਾਨਸ ਕੀ ਗਤ ਇਹੀ। ਕਹਿੰਦੇ ਜਿਵੇਂ ਕੱਚੀ ਕੰਧ ਨੂੰ ਬੰਦਾ ਧੋਣ ਲੱਗ ਜੇ, ਬੰਦਾ ਕਹੇ ਮੈਂ ਇਹਨੂੰ ਕੰਧ ਨੂੰ ਧੋ ਕੇ ਇਹਦੇ ਚੋਂ ਮਿੱਟੀ ਕੱਢ ਦਾਂਗਾ, ਇਹਨੂੰ ਸਾਫ਼ ਕਰ ਦਾਂਗਾ। ਕਹਿੰਦੇ ਉਹ ਕੰਧ ਜਿਹੜੀ ਆ ਉਹ ਤੇ ਹੈ ਹੀ ਮਿੱਟੀ ਦੀ, ਉਹਨੂੰ ਸਾਫ਼ ਕਿੱਥੋਂ ਕਰਾਂਗੇ? ਆਹ ਸਰੀਰ ਸਾਡਾ ਇਹ ਵੀ ਮਿੱਟੀ ਦਾ ਹੈ, ਇਹਨੂੰ ਅਸੀਂ ਕਿੱਥੋਂ ਸਾਫ਼ ਕਰ ਲਾਂਗੇ? ਗੁਰੂ ਸਾਹਿਬ ਜਦੇ ਕਿਰਪਾ ਕਰ ਦੇਣ, ਬਸ ਇਹ ਮਿੱਟੀ ਦੇ ਉੱਤੇ ਕਿਰਪਾ ਕਰ ਦੇਣੀ ਹੈ, ਆ ਮਾੜਾ ਸੁਭਾਅ ਅੰਦਰੋਂ ਹਟਾ ਦੇਣਾ। ਨਿੰਦਕ ਗੁਰ ਕਿਰਪਾ ਤੇ ਹਟਿਓ। ਪਾਰ ਬ੍ਰਹਮ ਪ੍ਰਭ ਭਏ ਦਇਆਲਾ, ਸਿਵ ਕੈ ਬਾਣ ਸਿਰ ਕਾਟਿਓ।
ਕਹਿੰਦੇ ਜਿੱਦੇ ਪਰਮਾਤਮਾ ਸਾਡੇ ਤੇ ਖੁਸ਼ ਹੋ ਗਿਆ ਨਾ, ਪਾਰ ਬ੍ਰਹਮ ਪ੍ਰਭ ਭਏ ਦਇਆਲਾ। ਦਇਆਲਾ ਦਾ ਭਾਵ ਜਿੱਦੇ ਉਹ ਖੁਸ਼ ਹੋ ਗਿਆ ਸਾਡੇ ਤੇ, ਉਸ ਜਿੱਦੇ ਸਾਡੇ ਤੇ ਉਹਨੇ ਮਿਹਰ ਕਰਤੀ, ਉਸ ਦਿਨ ਹੋਣਾ ਕੀ ਹੈ? ਸ਼ਿਵ ਕੈ ਬਾਣ ਸਿਰ ਕਾਟਿਓ। ਕਹਿੰਦੇ ਜਿਹੜਾ ਸਾਡੇ ਅੰਦਰ ਮਾੜਾ ਸੁਭਾਅ ਸੀ ਨਾ, ਕਹਿੰਦੇ ਪਰਮਾਤਮਾ ਨੇ ਐਸਾ ਬਾਣ ਮਾਰਿਆ ਕਿ ਉਹ ਜਿਹੜਾ ਮਾੜਾ ਸੁਭਾਅ ਸੀ ਉਹਦਾ ਸਿਰੇ ਕੱਟਤਾ। ਜੇ ਹੁਣ ਬੰਦੇ ਦਾ ਸਿਰ ਕੱਟ ਜੇ, ਅਸੀਂ ਕੀ ਕਹਿੰਦੇ ਆ? ਇਹ ਤੇ ਮਰ ਗਿਆ। ਜੇ ਸਾਡੇ ਅੰਦਰ ਜਿਹੜਾ ਮਾੜਾ ਸੁਭਾਅ ਹੈ ਨਾ, ਗੁਰੂ ਸਾਹਿਬ ਕਹਿੰਦੇ ਜਦੋਂ ਪਰਮਾਤਮਾ ਰੂਪੀ ਬਾਣ ਵੱਜਿਆ, ਕਹਿੰਦੇ ਉਹ ਸਿਰ ਕੱਟਿਆ ਜਾਣਾ। ਕਹਿੰਦੇ ਫਿਰ ਉਹਨੇ ਕੀ ਮਾੜਾ ਬੋਲਣਾ? ਉਹ ਮਾੜਾ ਬੋਲਣ ਦੇ ਯੋਗ ਰਹਿੰਦਾ ਹੀ ਨਹੀਂ, ਕਿਉਂਕਿ ਗੁਰੂ ਦੀ ਕਿਰਪਾ ਹੋ ਜਾਣੀ ਹੈ, ਗੁਰੂ ਖੁਸ਼ ਹੋ ਜਾਣਾ। ਜਿੱਦੇ ਗੁਰੂ ਖੁਸ਼ ਹੋ ਗਿਆ ਨਾ, ਉਹਦੇ ਉਹ ਮਾੜੇ ਸੁਭਾਅ ਦਾ ਸਿਰ ਕੱਟ ਦੇਣਾ ਗੁਰੂ ਨੇ। ਰਹਾਉ। ਕਾਲ ਜਾਲ ਜਮ ਜੋਹੇ ਨ ਸਕੈ, ਸੱਚ ਕਾ ਪੰਥਾ ਥਾਟਿਓ। ਕਹਿੰਦੇ ਜਿੱਦੇ ਪਰਮਾਤਮਾ ਨੇ ਸਾਡਾ ਉਹ ਮਾੜੇ ਸੁਭਾਅ ਵਾਲਾ ਸਿਰ ਕੱਟਤਾ ਨਾ, ਕਹਿੰਦੇ ਉਸ ਦਿਨ ਹੋਣਾ ਕੀ ਹੈ? ਨਾ ਕਹਿੰਦੇ ਬੰਦਾ ਕਾਲ ਸਮਾਂ, ਆਤਮਿਕ ਮੌਤ, ਕਹਿੰਦੇ ਆਤਮਿਕ ਮੌਤੇ ਨਹੀਂ ਮਰਦਾ। ਹੁਣ ਬਹੁਤੇ ਬੰਦੇ ਐ ਤੁਰੇ ਤੇ ਫਿਰਦੇ ਐ, ਪਰ ਗੁਰੂ ਸਾਹਿਬ ਕਹਿੰਦੇ ਸਾਡੀਆਂ ਨਜ਼ਰਾਂ 'ਚ ਮਰੇ ਫਿਰਦੇ ਐ। ਜਿਵੇਂ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਰਾਵਣ ਦੇ ਬਾਬਤ ਗੁਰੂ ਸਾਹਿਬ ਕਹਿੰਦੇ ਤੁਰਿਆ ਤੇ ਫਿਰਦਾ, ਪਰ ਕਹਿੰਦੇ ਸਾਡੀਆਂ ਨਜ਼ਰਾਂ 'ਚ ਐ ਲੱਗਦਾ ਜਿਵੇਂ ਮਰਿਆ ਹੋਇਆ। ਗੁਰੂ ਸਾਹਿਬ ਕਹਿੰਦੇ ਐ ਇਸੇ ਤਰ੍ਹਾਂ ਹੀ ਜਿਹੜੇ ਬੰਦੇ ਪਰਮਾਤਮਾ ਨਾਲੋਂ ਟੁੱਟ ਜਾਂਦੇ ਐ, ਕਹਿੰਦੇ ਉਹ ਇਦਾਂ ਲੱਗਦਾ ਕਿ ਇਹ ਮਰੇ ਫਿਰਦੇ ਐ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਐ, ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਕਹਿੰਦੇ ਉਹ ਕਦੇ ਆਤਮਿਕ ਮੌਤੇ ਨਹੀਂ ਮਰਦਾ। ਕਾਲ ਜਾਲ, ਕਹਿੰਦੇ ਉਹਨੂੰ ਮਾਇਆ ਦਾ ਜਾਲ ਨਹੀਂ ਉਹਦੇ ਤੇ ਪੈ ਸਕਦਾ, ਆਹ ਦੁਨਿਆਵੀ ਪਦਾਰਥਾਂ ਦਾ ਜਾਲ ਉਹਦੇ ਤੇ ਪੈ ਨਹੀਂ ਸਕਦਾ। ਜਮ, ਕਹਿੰਦੇ ਮੌਤ ਵੀ ਉਹਦੇ ਨੇੜੇ ਨਹੀਂ ਆ ਸਕਦੀ। ਹੁਣ ਆਪਾਂ ਪੜ੍ਹਿਆ ਨਾ ਸਾਹਿਬਜ਼ਾਦਿਆਂ ਦਾ ਇਤਿਹਾਸ, ਤੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੇ ਕਿਹਾ ਅਸੀਂ ਇਹਨਾਂ ਨੂੰ ਮਾਰਤਾ। ਉਹਨਾਂ ਨੇ ਲੋਕਾਂ ਨੇ ਕਿਹਾ ਅਸੀਂ ਇਹਨਾਂ ਦੋ ਨੂੰ ਜੰਗ 'ਚ ਮਾਰਤਾ ਤੇ ਦੋ ਨੂੰ ਅਸੀਂ ਨੇ ਨੀਹਾਂ ਦੇ ਵਿੱਚ ਚਿਣ ਕੇ ਮਾਰਤਾ। ਨਹੀਂ, ਜਿਹੜੇ ਸਾਹਿਬਜ਼ਾਦੇ ਸੀ ਨਾ, ਉਹ ਅੱਜ ਵੀ ਸਾਡੇ ਦਿਲਾਂ 'ਚ ਧੜਕਦੇ ਆ। ਕੌਣ ਕਹਿੰਦਾ ਉਹ ਖਤਮ ਹੋ ਗਏ? ਉਹਨਾਂ ਦੇ ਉੱਤੇ ਮੌਤ ਵੀ ਆਪਣਾ ਅਸਰ ਨਹੀਂ ਪਾ ਸਕਦੀ। ਕਾਲ ਜਾਲ ਜਮ ਜੋਹੇ ਨਾ ਸਕੈ, ਉਹਨਾਂ ਨੂੰ ਇਹ ਚੀਜ਼ਾਂ ਪੋ ਨਹੀਂ ਸਕਦੀਆਂ। ਸੱਚ ਕਾ ਪੰਥਾ ਥਾਟਿਓ। ਕਿਹਨਾਂ ਨੂੰ? ਜਿਹੜੇ ਸੱਚ ਦੇ ਰਸਤੇ ਤੇ ਤੁਰਦੇ ਆ। ਸੱਚ ਕਾ ਪੰਥਾ ਥਾਟਿਓ। ਪੰਥਾ ਦਾ ਭਾਵ ਹੁੰਦਾ ਰਸਤਾ, ਮਾਰਗ। ਕਿ ਜਿਹੜਿਆਂ ਨੇ ਸੱਚ ਦੇ ਰਸਤੇ ਤੇ ਤੁਰਨ ਲੱਗੇ, ਉਹ ਕਦੇ ਆਤਮਿਕ ਮੌਤੇ ਨਹੀਂ ਮਰਿਆ ਕਰਦੇ। ਉਹਨਾਂ ਦੇ ਉੱਤੇ ਕਦੇ ਦੁਨਿਆਵੀ ਚੀਜ਼ਾਂ ਦਾ ਪ੍ਰਭਾਵ ਨਹੀਂ ਪੈਂਦਾ। ਉਹਨਾਂ ਨੂੰ ਕਦੇ ਮੌਤ ਵੀ ਆਪਣੇ ਕਲਾਵੇ 'ਚ ਨਹੀਂ ਲੈ ਸਕਦੀ। ਸਾਹਿਬਜ਼ਾਦੇ ਤੇ ਅੱਜ ਵੀ ਸਾਨੂੰ ਜੇ ਅਸੀਂ ਭਾਵਨਾ ਬਣਾ ਕੇ ਜਾਈਏ ਨਾ, ਐ ਲੱਗਦਾ ਕਿ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੀ ਨੇ। ਜੇ ਭਾਵਨਾ ਬਣਾ ਕੇ ਜਾਵਾਂਗੇ, ਜੇ ਭਾਵਨਾ ਹੀ ਨਹੀਂ ਫਿਰ ਕੁਝ ਵੀ ਨਹੀਂ। ਬਾ ਭਾਵਨਾ ਬਣਾ ਕੇ ਜਾਇਓ, ਸਾਨੂੰ ਇਦਾਂ ਲੱਗੂ ਕਿ ਸਾਹਿਬਜ਼ਾਦੇ ਕਿਤੇ ਗਏ ਨਹੀਂ। ਅੱਜ ਵੀ ਉਹ ਤੇ ਸਾਡੇ ਦਿਲਾਂ 'ਚ ਧੜਕਦੇ ਆ। ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਰਾਮ ਰਤਨ ਧਨ ਖਾਟਿਓ। ਕਹਿੰਦੇ ਜਦੋਂ ਪਰਮਾਤਮਾ ਦੀ ਨਜ਼ਰ ਹੋ ਜਾਂਦੀ ਹੈ ਨਾ, ਫਿਰ ਸਾਡੇ ਕੋਲ ਨਾਮ ਦਾ ਧਨ ਇਕੱਠਾ ਹੋ ਜਾਂਦਾ ਹੈ। ਜਿਹੜਾ ਨਾਮ ਦਾ ਧਨ ਹੈ ਨਾ, ਇਹਨੂੰ ਕਹਿੰਦੇ ਜਿੰਨਾ ਮਰਜ਼ੀ ਬੰਦਾ ਖਾਈ ਜਾਵੇ, ਜਿੰਨਾ ਮਰਜ਼ੀ ਖਰਚੀ ਜਾਵੇ, ਕਹਿੰਦੇ ਘਟਿਆ ਨਹੀਂ ਕਰਦਾ ਕਦੇ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ, ਜਿੰਨਾ ਇਹਨੂੰ ਲੁਕੋ ਕੇ ਰੱਖਾਂਗੇ ਓਨਾ ਹੀ ਖਤਮ ਹੋ ਜਾਣਾ, ਜਿੰਨਾ ਇਹਨੂੰ ਵੰਡਾਂਗੇ ਓਨਾ ਹੀ ਵੱਧਦਾ ਜਾਂਦਾ। ਆਪਾਂ ਇੱਕ ਦੋ ਵਾਰੀ ਪਹਿਲਾਂ ਵੀ ਗੱਲ ਕੀਤੀ ਹੈ ਨਾ ਕਿ ਮੇਰੇ ਕੋਲ ਦੋ ਗੁਣ ਹੋਣ ਤੇ ਮੇਰੇ ਨਾਲ ਦੇ ਕੋਲ ਵੀ ਦੋ ਗੁਣ ਹੋਣ, ਉਹਦੇ ਵਾਲੇ ਦੋ ਗੁਣ ਉਹ ਮੈਨੂੰ ਦੱਸ ਦੇ, ਮੈਂ ਉਹਨੂੰ ਦੱਸਦਾ, ਉਹਦੇ ਕੋਲੇ ਵੀ ਚਾਰ ਹੋ ਗਏ ਤੇ ਮੇਰੇ ਕੋਲੇ ਵੀ ਚਾਰ ਹੋ ਗਏ, ਕਿਉਂਕਿ ਵੱਧ ਗਏ ਨਾ। ਜੇ ਮੇਰੇ ਕੋਲੇ 100 ਰੁਪਈਏ, ਮੇਰੇ ਨਾਲ ਵਾਲੇ ਕੋਲੇ ਵੀ 100 ਰੁਪਈਏ, ਮੈਂ ਉਹਨੂੰ ਦੇਤਾ, ਮੇਰੇ ਕੋਲੇ ਕੁਝ ਨਹੀਂ ਰਿਹਾ। ਜੇ ਉਹਨੇ ਮੈਨੂੰ ਦੇਤਾ, ਉਹਦੇ ਕੋਲੇ ਕੁਝ ਨਹੀਂ ਰਿਹਾ। ਕਿਉਂਕਿ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਕਹਿੰਦੇ ਜਿੰਨਾ ਮਰਜ਼ੀ ਵੰਡੀ ਜਾਓ, ਜਿੰਨਾ ਮਰਜ਼ੀ ਵੰਡੀ ਜਾਓ, ਦੁੱਗਣਾ ਹੋਈ ਜਾਂਦਾ। ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਰਾਮ ਰਤਨ ਧਨ ਖਾਟਿਓ। ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਤੇ ਰਤਨਾਂ ਤੋਂ ਵੀ ਮਹਿੰਗਾ ਹੈ। ਇਹਨੂੰ ਕਹਿੰਦੇ ਆਪਣੇ ਕੋਲ ਸਾਂਭ ਕੇ ਰੱਖ ਲਓ। ਸਾਂਭਣ ਦਾ ਭਾਵ ਕਿ ਹਿਰਦੇ 'ਚ ਵਸਾ ਲਓ ਤੇ ਫਿਰ ਵੰਡਣਾ ਸ਼ੁਰੂ ਕਰ ਦਿਓ। ਕਦੇ ਵੀ ਗੁਣਾਂ ਨੂੰ ਲੁਕੋ ਕੇ ਨਾ ਰੱਖੋ। ਕਈਆਂ ਨੂੰ ਐ ਹੁੰਦਾ ਕਿ ਜੇ ਮੈਂ ਗੁਣ ਦੱਸਤਾ ਮੇਰੀ ਤੇ ਕੀਮਤ ਘਟ ਜਾਣੀ ਹੈ। ਜੇ ਗੁਣ ਕੋਲ ਰੱਖੀ ਰੱਖੇ ਨਾ, ਲੁਕੋ ਕੇ ਰੱਖੀ ਰੱਖੇ, ਬਸ ਕਹਿੰਦੇ ਉਹ ਖਤਮ ਹੋ ਜਾਣਗੇ। ਵੰਡਣੇ ਸ਼ੁਰੂ ਕਰਨੇ ਪੈਣਗੇ ਜਿੱਦੇ ਪਰਮਾਤਮਾ ਦਾ ਨਾਮ ਵੰਡਣਾ। ਹੁਣ ਕਈ ਕਹਿੰਦੇ ਆ ਨਾ ਕਿ ਅਸੀਂ ਤੇ ਨਾਮ ਦਿੰਨੇ ਆ ਜੀ, ਇਹ ਕਿਸੇ ਨੂੰ ਦੱਸਣਾ ਨਹੀਂ। ਜਿਹੜਾ ਨਾਮ ਦੱਸਿਆ ਹੀ ਨਹੀਂ ਜਾਂਦਾ ਕਿਸੇ ਨੂੰ, ਉਹਨੂੰ ਨਾਮ ਕੀ ਕਵਾਂਗੇ? ਗੁਰੂ ਸਾਹਿਬ ਤੇ ਕਹਿੰਦੇ ਆ ਕੋਠੇ ਤੇ ਚੜ੍ਹ ਕੇ ਦੱਸੋ ਭਾਈ, ਕੋਠੇ ਤੇ ਚੜ੍ਹ ਕੇ ਦੱਸੋ ਕਿ ਪ੍ਰਮਾਤਮਾ ਦਾ ਨਾਮ ਆ ਹੁੰਦਾ। ਜਿਹੜਾ ਲੁਕੋ ਕੇ ਰੱਖਦਾ ਇਹਦਾ ਮਤਲਬ ਉਹ ਪਰਮਾਤਮਾ ਦਾ ਨਾਮ ਨਹੀਂ ਹੈ, ਉਹ ਤੇ ਪਖੰਡ ਹੈ ਸਾਰਾ। ਭਸਮਾ ਭੂਤ ਹੋਆ ਖਿਨ ਭੀਤਰ ਆਪਣਾ ਕੀਆ ਪਾਇਆ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਬਹੁਤ ਉੱਚਾ ਹੋ ਜਾਂਦਾ, ਤੇ ਜਿਹੜੇ ਸਾਡੀਆਂ ਗੱਲਾਂ ਨੇ ਕਹਿੰਦੇ ਉਹ ਤੇ ਭਸਮਾ ਭੂਤ ਹੋਆ ਖਿਨ ਭੀਤਰ ਆਪਣਾ ਕੀਆ ਪਾਇਆ। ਕਹਿੰਦੇ ਉਹ ਤੇ ਸਵਾਹ ਬਣ ਜਾਣਾ। ਜੇ ਤੁਸੀਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਚੀਜ਼ਾਂ ਨੂੰ ਸਾਂਭ ਸਾਂਭ ਕੇ ਰੱਖੋਗੇ, ਭਸਮਾ ਭੂਤ ਹੋਆ ਖਿਨ ਭੀਤਰ ਆਪਣਾ ਕੀਆ ਪਾਇਆ। ਆ ਜਿਹੜਾ ਸਰੀਰ ਹੈ ਕਹਿੰਦੇ ਇਹਨੇ ਵੀ ਸਵਾਹ ਬਣ ਜਾਣਾ ਇੱਕ ਦਿਨ, ਇੱਕ ਦਿਨ ਇਹਨੇ ਵੀ ਮਿੱਟੀ ਬਣ ਜਾਣਾ। ਫਿਰ ਕਹਿੰਦੇ ਕਿਉਂ ਨਾ ਪਰਮਾਤਮਾ ਦੇ ਨਾਲ ਇਸ ਮਨ ਨੂੰ ਜੋੜ ਲਈਏ। ਜਿੱਦੇ ਮਨ ਪਰਮਾਤਮਾ ਦੇ ਨਾਲ ਜੁੜ ਗਿਆ, ਉਸ ਦਿਨ ਫਿਰ ਇਹਦੀ ਕੀਮਤ ਪੈ ਜਾਣੀ ਹੈ, ਨਹੀਂ ਇਹਦੀ ਕੋਈ ਕੀਮਤ ਨਹੀਂ ਹੈ, ਮਿੱਟੀ ਹੈ। ਜਿਸ ਦਿਨ ਪਰਮਾਤਮਾ ਦੇ ਨਾਲ ਜੁੜ ਗਿਆ, ਜੁੜਿਆ ਹੋਇਆ ਦੇ ਨਾਲ ਜੁੜ ਗਿਆ, ਉਸ ਦਿਨ ਇਸ ਸਰੀਰ ਦੇ ਕੀਮਤ ਪੈ ਜਾਣੀ ਹੈ, ਨਹੀਂ ਤੇ ਮਿੱਟੀ ਹੈ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਵਾਇਆ। ਕਹਿੰਦੇ ਇਹ ਅਚਰਜ ਖੇਡ ਜਿਹੜੀ ਹੋਈ ਨਾ, ਕਿਹੜੀ ਅਚਰਜ ਖੇਡ ਹੋਈ? ਜਿਹੜਾ ਬੰਦਾ ਮਾੜਾ ਸੀ ਕਹਿੰਦੇ ਉਹਦਾ ਸੁਭਾਅ ਸੋਹਣਾ ਬਣ ਗਿਆ। ਜੇ ਗੁਰੂ ਦੇ ਕਿਰਪਾ ਹੋ ਗਈ, ਉਹ ਮਾੜਾ ਸੁਭਾਅ ਕੱਟਿਆ ਗਿਆ। ਕਹਿੰਦੇ ਆਹ ਜਿਹੜੀ ਖੇਡ ਸੀ ਅਗੰਮੀ ਖੇਡ, ਕਹਿੰਦੇ ਇਹ ਜਦੋਂ ਵੇਖੀ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਕਹਿੰਦੇ ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਵਾਇਆ। ਕਹਿੰਦੇ ਲੋਕ ਖੜ ਖੜ ਕੇ ਵੇਖਦੇ ਆ ਕਿ ਇਹ ਬੰਦਾ ਤੇ ਪਹਿਲਾਂ ਬੜਾ ਨਿਕੰਮਾ ਸੀ, ਇਹ ਤੇ ਹੁਣ ਰੱਬ ਦੀਆਂ ਗੱਲਾਂ ਕਰਦਾ, ਕਹਿੰਦੇ ਇਹ ਤੇ ਹੁਣ ਬੜਾ ਮਹਾਨ ਹੋ ਗਿਆ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦੇ ਨਾਲ ਜੁੜਦਾ ਹੈ, ਕਹਿੰਦੇ ਪਰਮਾਤਮਾ ਉਹ ਤੇ ਕਹਿੰਦੇ ਕੱਲਾ ਨਿੰਦਕਾਂ ਦੀ ਗੱਲ ਨਹੀਂ, ਉਹ ਤੇ ਕਹਿੰਦੇ ਵਿਕਾਰੀ ਬੰਦੇ ਜਿਹੜੇ ਆ, ਵਿਕਾਰੀ ਜਿਹੜੇ ਲੋਕ ਆਪਣੇ ਘਰੇ ਵੜਨ ਤੋਂ ਵੀ ਡਰਦੇ ਸੀ ਨਾ, ਕਹਿੰਦੇ ਉਹਨਾਂ ਦੇ ਉੱਤੇ ਵੀ ਕਿਰਪਾ ਕਰਤੇ ਤੇ ਉਹਨਾਂ ਦਾ ਨਾਮ ਵੀ ਗੁਰਬਾਣੀ ਦੇ ਵਿੱਚ ਆ ਗਿਆ। ਜਿਹੜੀ ਉਹ ਗਨਕਾ ਸੀ ਨਾ ਪਾਪਣ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਭਾਈ ਗੁਰਦਾਸ ਸਾਹਿਬ ਕਹਿੰਦੇ ਜਿਹੜੇ ਉਹ ਪਾਪਣ ਗਨਕਾ ਸੀ ਨਾ, ਸਾਰਾ ਦਿਨ ਮਾੜੇ ਕੰਮ ਕਰਦੀ ਸੀ।
ਪਰ ਕਹਿੰਦੇ ਪਰਮਾਤਮਾ ਦੇ ਨਾਮ 'ਚ ਜੁੜ ਗਏ, ਕਹਿੰਦੇ ਉਹਦਾ ਵੀ ਭਲਾ ਹੋ ਗਿਆ। ਤੇ ਜਿਹੜਾ ਅਜਾਮਲ ਪਾਪੀ ਸੀ, ਕਹਿੰਦੇ ਉਹ ਵੀ ਸਾਰਾ ਦਿਨ ਮਾੜੇ ਕੰਮਾਂ 'ਚ ਖੱਜਤ ਰਹਿੰਦਾ ਸੀ, ਪਰ ਕਹਿੰਦੇ ਪਰਮਾਤਮਾ ਦੇ ਨਾਲ ਜੁੜ ਗਿਆ, ਕਹਿੰਦੇ ਉਹਦਾ ਵੀ ਭਲਾ ਹੋ ਗਿਆ। ਇੱਥੇ ਨਿੰਦਕਾਂ ਦੀ ਗੱਲ ਨਹੀਂ, ਇੱਥੇ ਤੇ ਜਿਹੜੇ ਵਿਕਾਰੀ ਬੰਦੇ ਆ ਨਾ, ਵਿਕਾਰੀ, ਕਹਿੰਦੇ ਉਹ ਵੀ ਜੇ ਕਿਤੇ ਮਨ ਕਰਕੇ ਗੁਰੂ ਦੇ ਅੱਗੇ ਝੁਕ ਜਾਣ, ਕਹਿੰਦੇ ਉਹਨਾਂ ਨੂੰ ਵੀ ਪਰਮਾਤਮਾ ਨੇ ਤੇ ਬਹੁਤ ਵੱਡਾ ਕਰ ਦੇਣਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਗਮ ਨਿਗਮ ਕਹੈ ਜਨ ਨਾਨਕ ਸਭ ਦੇਖੈ ਲੋਕ ਸਵਾਇਆ। ਕਹਿੰਦੇ ਲੋਕ ਖੜ ਖੜ ਕੇ ਵੇਖਦੇ ਐ ਕਿ ਗਣਕਾ ਜਿਹੜੀ ਸੀ ਇਹ ਤੇ ਮਹਾਨ ਬਣ ਗਈ। ਲੋਕ ਖੜ ਖੜ ਵੇਖਦੇ ਐ ਇਹ ਅਚਰਜ ਕੌਤਕ ਨੂੰ ਕਿ ਅਜਾਮਲ ਪਾਪੀ ਵਰਗੇ, ਜਿਨ੍ਹਾਂ ਨੂੰ ਸਾਰਾ ਸੰਸਾਰ ਪਾਪੀ ਕਹਿੰਦਾ ਸੀ ਨਾ, ਕਹਿੰਦੇ ਉਹਨਾਂ ਦੇ ਬਾਬਤ ਗੁਰੂ ਸਾਹਿਬ ਕਹਿੰਦੇ ਅਜਾਮਲ ਪਾਪੀ ਜੱਗ ਜਾਣੈ ਨਿਮਖ ਮਾਹੇ ਨਿਸਤਾਰਾ। ਕਹਿੰਦੇ ਇੱਕ ਅੱਖ ਦੇ ਝਮਕਣ ਜਿੰਨੇ ਸਮੇਂ ਦੇ ਵਿੱਚ ਕਹਿੰਦੇ ਉਹਦਾ ਵੀ ਪਾਰ ਉਤਾਰਾ ਕਰਤਾ। ਗੱਲ ਬਸ ਸਾਡੇ ਝੁਕਣ ਦੀ ਹੈ, ਗੱਲ ਬਸ ਸਾਡੇ ਗੁਰੂ ਦੇ ਕੋਲ ਆਉਣ ਦੀ ਹੈ। ਜਿੱਦੇ ਅਸੀਂ ਮਨ ਕਰਕੇ ਝੁਕ ਗਏ ਨਾ, ਮਨ ਕਰਕੇ, ਸਰੀਰ ਕਰਕੇ ਸਾਰੇ ਝੁਕਦੇ ਆ, ਸਰੀਰ ਕਰਕੇ ਅਸੀਂ ਸਾਰੇ ਆਉਨੇ ਆ, ਪਰ ਮਨ ਕਰਕੇ ਨਹੀਂ ਆਏ ਕਿਤੇ। ਜਿੱਦੇ ਮਨ ਕਰਕੇ ਆ ਗਏ ਨਾ, ਉਹਦੇ ਗੁਰੂ ਨੇ ਬਾਂਹ ਫੜ ਲੈਣੀ ਹੈ। ਪਰ ਜਿੱਦੇ ਗੁਰੂ ਨੇ ਬਾਂਹ ਫੜ ਲਈ, ਉਹਦੇ ਸਾਡੇ ਅੰਦਰੋਂ ਵਿਕਾਰ ਕੱਢ ਦੇਣੇ ਆ, ਉਹਦੇ ਸਾਡੇ ਅੰਦਰ ਚੰਗਾ ਸੁਭਾਅ, ਚੰਗੇ ਵਿਚਾਰ ਉਹ ਪਾ ਦੇਣੇ ਆ ਗੁਰੂ ਨੇ। ਬਸ ਗੁਰੂ ਦੇ ਕੋਲ ਆਉਣ ਦੀ ਲੋੜ ਹੈ, ਗੁਰੂ ਦੇ ਅੱਗੇ ਆਪਣਾ ਮਨ ਅਰਪਣ ਕਰਨ ਦੀ ਲੋੜ ਹੈ। ਬਸ ਜਿੱਦੇ ਅਰਪਣ ਕਰਤਾ ਮਨ, ਬਸ ਉਸੇ ਦਿਨ ਮਾੜਾ ਸੁਭਾਅ ਬਾਹਰ ਕੱਢ ਦੇਣਾ ਤੇ ਚੰਗੇ ਵਿਚਾਰ ਉਹ ਸਾਡੇ ਅੰਦਰ ਗੁਰੂ ਨੇ ਟਿਕਾ ਦੇਣੇ ਆ। ਭਸਮਾ ਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।